ਸਤਿ ਸ੍ਰੀ ਅਕਾਲ ਦੋਸਤੋ। ਲੋ ਜੀ ਦੋਸਤੋ, ਅੱਜ ਆਪਾਂ ਆਏ ਆ ਨਵੀਂ ਜੌਬ ਕਰਨ। ਫਲੈਟਾਂ ਇਹਦੇ ਦੇਖ ਸਕਦੇ ਤੁਸੀਂ, ਫਲੈਟ ਕਿੰਨੇ ਸੋਹਣੇ ਆ, ਕਿੰਨੇ ਸੁੰਦਰ ਫਲੈਟ ਆ ਤੇ ਵੈਦਰ ਵੀ ਬਹੁਤ ਸੋਹਣਾ ਅੱਜ। ਤੇ ਆਜੋ ਆਪਾਂ ਚੱਲਦੇ ਆ ਅੰਦਰ ਤੇ ਤੁਹਾਨੂੰ ਦਿਖਾਉਨੇ ਆ ਆਪਣੀ ਜੌਬ, ਕਿੱਥੇ ਆਪਾਂ ਅੱਜ ਕੰਮ ਸਟਾਰਟ ਕਰਨਾ। ਤੇ ਇਹ ਚਾਬੀ ਆਪਾਂ ਨੂੰ ਦਿੱਤੀ ਘਰ ਵਾਲਿਆਂ ਨੇ ਤੇ ਆਪਾਂ ਇਹਨੂੰ ਓਪਨ ਕਰਦੇ ਆ। ਉਹ ਚਾਬੀ ਫਸ ਗਈ ਵਿੱਚ। ਹਾਂਜੀ, ਨਿਕਲ ਆਈ। ਤੇ ਇਹ ਹੈਗਾ ਆਪਣਾ ਗਰਾਊਂਡ ਫਲੋਰ ਤੇ ਆਪਾਂ ਜਾਣਾ ਫਸਟ ਫਲੋਰ ਤੇ। ਆ ਦੇਖੋ, ਇੱਥੋਂ ਦੇਖੋ ਕਿੰਨਾ ਸੋਹਣਾ ਦਿਖਦਾ ਪਿਆ। ਤੇ ਆਪਾਂ ਜਾਣਾ ਇੱਧਰ। ਆਪਣਾ ਹੈਗਾ ਇੱਧਰ ਫਲੈਟ। ਆਹ ਹੈਗਾ ਆਪਣਾ, ਇੱਧਰੋਂ ਵੀ ਤੁਹਾਨੂੰ ਦਿਖਾ ਦਿੰਨੇ ਆ। ਇੱਥੇ ਵੀ ਲੌਕ ਲੱਗਾ ਹੋਇਆ, ਇਹਦੀ ਵੀ ਚਾਬੀ ਆਪਣੇ ਕੋਲ ਆ। ਦਿਖਾ ਦਿੰਨੇ ਆ ਕਿਹੜਾ ਕਿਹੜਾ ਕੰਮ ਕਰਨਾ। ਆਹ ਹੈਗਾ ਰੂਮ ਤੇ ਦੇਖੋ ਬੁਰੀ ਹਾਲਤ ਹੋਈ ਪਈ ਇਹਨਾਂ ਰੂਮਾਂ ਦੀ। ਤੇ ਆਹ ਹੈਗੀ ਇਹਦੀ ਕਿਚਨ ਤੇ ਆਹ ਹੈਗਾ ਦੂਸਰਾ ਰੂਮ। ਆਹ ਪਏ ਸਾਡੇ ਟੂਲ, ਇਹ ਬੈੱਡ ਵਗੈਰਾ ਸਭ ਸੁੱਟ ਦੇਣੇ, ਬਹੁਤ ਗੰਦੇ ਪੁਰਾਣੇ ਇਹ। ਆਹ ਵੇਖੋ ਕੀ ਹਾਲਤ ਬਣੀ ਪਈ ਇਹਦੀ। ਤੇ ਇਹ ਹੁਣ ਅਸੀਂ ਇਹਨੂੰ ਕਰਾਂਗੇ ਬਿਲਕੁਲ ਨਵਾਂ ਤਿਆਰ। ਤੇ ਆਹ ਸਮਾਨ ਆਪਣੇ ਪਏ ਟੂਲ ਸਾਰੇ, ਤੇ ਜਿਹੜਾ ਇਹਨਾਂ ਦਾ ਸਮਾਨ ਉਹ ਆਪਾਂ ਸਾਰਾ ਸੁੱਟ ਦੇਣਾ। ਤੇ ਆਹ ਵੇਖੋ ਅਲਮਾਰੀਆਂ ਵਗੈਰਾ ਸਭ ਟੁੱਟੀਆਂ ਪਈਆਂ, ਇਹ ਸਭ ਤੋੜ ਦੇਣੀਆਂ ਆਪਾਂ ਤੇ ਫਿਰ ਫਾਈਨਲ ਲੁੱਕ ਤੁਹਾਨੂੰ ਲਾਸਟ ਤੇ ਦਿਖਾਵਾਂਗੇ। ਤੇ ਆਹ ਹੈਗਾ ਇਹਦਾ ਬਾਥਰੂਮ। ਆਹ ਬਾਥਰੂਮ ਕਰ ਲਓ ਚੈੱਕ, ਇਹ ਸਾਰਾ ਤੋੜ ਕੇ ਇਹਨੂੰ ਆਪਾਂ ਕਰਨਾ ਨਵਾਂ ਤਿਆਰ। ਤੇ ਇੱਧਰ ਮਿਸਤਰੀ ਸਾਹਿਬ ਹੋਣੀ ਲੱਗੇ, ਟੂਲ ਇਹਨਾਂ ਨੇ ਰੱਖੇ ਆਪਦੇ ਲਾਗੇ ਤੇ ਖੋਲ੍ਹਦੇ ਪਏ ਸਾਰਾ ਸਮਾਨ। ਤੇ ਫਿਰ ਇਹ ਖੋਲ੍ਹ ਕੇ ਫਿਰ ਤੁਹਾਨੂੰ ਦਿੰਦੇ ਆ ਅਪਡੇਟ। ਲਓ ਵੀ ਦੋਸਤੋ, ਸਕਿੱਪ ਆਪਣੀ ਗਈ ਆ ਟਰਾਲੀ ਜਿਹਦੇ 'ਚ ਆਪਾਂ ਸੁੱਟਣਾ ਕਚਰਾ। ਤੇ ਫੋਨ ਆਇਆ ਹੈ ਉਹਦਾ ਤੇ ਦੇਖਦੇ ਆ ਕਿੱਥੇ ਆਇਆ। ਇੱਕ ਆ ਛੋਟਾ ਡੋਰ ਤੇ ਇੱਕ ਹੈਗਾ ਇਹ ਕਮੀ। ਉਹ ਆ ਗਿਆ ਜੋਟਾ ਆਪਣਾ। ਤੇ ਉਹਦੇ ਇੱਧਰ ਆਪਾਂ ਰਖਾਉਣੀ ਆ, ਤੁਹਾਨੂੰ ਦਿਖਾਉਨੇ ਆ ਕਿੱਥੇ ਰਖਾਉਣੀ, ਤੁਹਾਨੂੰ ਦੱਸਦੇ ਆ। ਆਹ ਹੈਗਾ 20 ਨੰਬਰ, ਇੱਥੇ ਆਪਾਂ ਰਖਾ ਸਕਦੇ ਹਾਂ। ਤੇ ਉਹ ਵਿੰਡੋ ਜਿੱਥੇ ਖੁੱਲੀ, ਉੱਥੇ ਆਪਣਾ ਕੰਮ ਚੱਲਦਾ ਪਿਆ। ਤੇ ਉਹ ਆ ਗਈ ਆਪਣੀ ਸਕਿੱਪ। ਲਓ ਜੀ, ਲਵਾਉਣ ਲੱਗੇ ਹੁਣ ਬੈਕ ਦੋਸਤੋ ਇੱਥੇ। ਇਹ ਡਰਾਈਵਰ ਹੈਗਾ ਗੋਰਾ। ਜਗ੍ਹਾ ਹੈਗੀ ਥੋੜ੍ਹੀ ਤੇ ਬੜੀ ਮੁਸ਼ਕਲ ਨਾਲ ਲੱਗੂਗੀ। ਇਹ ਆ ਵੀ ਡਰਾਈਵਰ ਪੂਰਾ ਜ਼ਬਰਦਸਤ ਆ ਗੋਰਾ, ਲਾ ਕੇ ਛੱਡੂਗਾ। ਲਓ ਜੀ, ਸਕਿੱਪ ਲਹਿੰਦੀ ਪਈ ਆ, ਤੁਸੀਂ ਚੈੱਕ ਕਰ ਸਕਦੇ ਜੇ। ਲਓ ਜੀ ਦੋਸਤੋ, ਫਾਈਨਲੀ ਸਕਿੱਪ ਉਹਨੇ ਦਿੱਤੀ ਲਾਹ। ਤੇ ਆਹ ਜਿਹੜੀਆਂ ਚਿੱਟੀਆਂ ਨਿਸ਼ਾਨੀਆਂ ਉੱਧਰ ਤੇ ਇੱਧਰ, ਇਹਨਾਂ ਦੇ ਬਿਲਕੁਲ ਵਿਚਕਾਰ ਲਾਈ ਆ। ਤੇ ਟਰੱਕ ਪੂਰਾ ਸਿੱਧਾ ਨਹੀਂ ਹੋਇਆ ਤੇ ਤਾਂ ਕਰਕੇ ਸਾਈਡ ਤੇ ਲਾ ਕੇ, ਤੇ ਦਿਮਾਗੀ ਬਹੁਤ ਹੀ ਗੋਰਾ, ਬੜੇ ਤਰੀਕੇ ਨਾਲ ਉਹਨੇ ਲਾਈ ਆ। ਤੇ ਹੁਣ ਇਹ ਚੱਲਿਆ ਜੀ ਤੇ ਸਕਿੱਪ ਆਪਣੀ ਹੋ ਗਈ ਬਿਲਕੁਲ ਡਨ, ਦੇਖ ਸਕਦੇ ਤੁਸੀਂ। ਤੇ ਹੁਣ ਚੱਲਿਆ ਜੀ ਆਪਾਂ ਸਕਿੱਪ, ਤੇ ਉਹ ਚੱਲਿਆ ਜੀ ਹੁਣ ਗੋਰਾ ਵੀਰ, ਬੈਕ ਕਰਦਾ ਪਿਆ ਟਰਾਲਾ ਆਪਦਾ, ਤੇ ਬੈਕ ਕਰਕੇ ਤੇ ਹੁਣ ਜਾਊਗਾ ਆਪਣੇ ਘਰ ਨੂੰ। ਲਓ ਜੀ, ਗਿਆ ਜੇ ਉਹ ਤਾਂ। ਤੇ ਆਹ ਰੱਖ ਗਿਆ ਆਪਣਾ ਟਰਾਲਾ ਜਿਹਦੇ 'ਚ ਆਪਾਂ ਸੁੱਟਣਾ ਹੁਣ ਸਮਾਨ, ਆਹ ਵਾਲਾ। ਤੇ ਗੋਰਾ ਵੀਰ ਤਾਂ ਗਿਆ ਜੇ ਚਲੇ, ਤੇ ਹੁਣ ਆਪਾਂ ਸੁੱਟਦੇ ਜੇ ਮਟੀਰੀਅਲ। ਲਓ ਜੀ ਦੋਸਤੋ, ਬਾਥ ਅਸੀਂ ਕਰ ਲਿਆ ਕਵਰ, ਤੋੜਨਾ ਕਰਤਾ ਸਟਾਰਟ, ਲੱਗੇ ਆ ਤੇ ਚਲਾਤੀਆਂ ਮਸ਼ੀਨਾਂ। ਤੇ ਆ ਸਿੰਕ ਤੇ ਟਾਇਲਟ ਵੀ ਖੋਲ੍ਹਤੀ ਆ।
ਤੇ ਟਾਈਲਾਂ ਲਾਹੁਣ ਲੱਗ ਪਏ। ਆਹ ਵੇਖੋ, ਆਹ ਲਾਹਤੀਆਂ ਕਾਫੀ। ਤੇ ਹੁਣ ਤੁਹਾਨੂੰ ਟਾਈਲਾਂ ਲਾਹ ਕੇ ਤੇ ਫੇਰ ਅਪਡੇਟ ਦੇਵਾਂਗੇ। ਟਾਈਲਾਂ ਲਾਹ ਕੇ ਫੇਰ ਤੁਹਾਨੂੰ ਚੈੱਕ ਕਰਾਵਾਂਗੇ। ਲਓ ਜੀ, ਟਾਈਲਾਂ ਆਪਣੀਆਂ ਗਈਆਂ ਨੇ ਲਹਿ, ਟਾਈਲਾਂ ਲਹਿ ਗਈਆਂ ਤੇ ਆਹ ਟਾਈਲਾਂ ਦੇ ਨਾਲ ਨਾਲ ਆਹ ਵੀ ਟੁੱਟ ਗਿਆ ਮੈਟ, ਇਹ ਹੁਣ ਆਪਾਂ ਨੂੰ ਨਵਾਂ ਲਾਉਣਾ ਪਊਗਾ। ਤੇ ਇੱਧਰ ਪਹਿਲਾਂ ਨਹੀਂ ਹੈ, ਇੱਧਰ ਹੈ ਨਹੀਂ ਸੀ। ਤੇ ਹੁਣ ਆਪਾਂ ਇਹ ਸਾਰੇ ਲਾਵਾਂਗੇ। ਪਹਿਲਾਂ ਆਹ ਵੇਖ ਲਓ, ਇੱਥੋਂ ਤੱਕ ਸੀ ਤੇ ਹੁਣ ਆਪਾਂ ਇਹ ਲਾਉਣੀਆਂ ਸਾਰੀਆਂ। ਤੇ ਹੁਣ ਆਪਾਂ ਆਹ ਸੁੱਟਾਂਗੇ ਬਾਹਰ, ਆਹ ਜਿਹੜੀਆਂ ਸਕਿੱਪ ਦੇ ਵਿੱਚ ਜਿਹੜੀਆਂ ਅਸੀਂ ਤੋੜੀਆਂ, ਇਹ ਹੁਣ ਸਕਿੱਪ ਹੀ ਸੁੱਟਾਂਗੇ। ਲਓ ਜੀ, ਹੁਣ ਅਸੀਂ ਲੱਗੇ ਬਾਲਟੀਆਂ ਭਰਨ ਤੇ ਕਹੀ ਦੇ ਨਾਲ ਹੁਣ ਅਸੀਂ ਬਾਲਟੀਆਂ ਪਾਈ ਜਾਣਾ। ਲਓ ਜੀ, ਚੱਲ। ਲਓ ਜੀ, ਹੁਣ ਅਸੀਂ ਇਹ ਲੈ ਕੇ ਜਾਣ ਡਏ ਥੱਲੇ ਦੋਵੇਂ ਜਾਣੇ। ਇਹ ਸਾਨੂੰ ਤੇ ਪੌੜੀਆਂ ਨੇ ਲੈ ਜਾਣਾ, ਪੌੜੀਆਂ ਨੇ ਲੈ ਜਾਣਾ ਸਿਰੋਂ ਹੀ ਸਾਨੂੰ। ਉੱਤੋਂ ਬਚਾ ਕੇ ਪਾ। ਇਹ ਪੈਂਡਾ ਬਹੁਤ ਪੈਣ ਡਿਆ ਸਾਨੂੰ, ਬਹੁਤ ਘੁੰਮ ਕੇ ਆਉਣਾ ਪੈਂਦਾ। ਤੇ ਪਰ ਇਹ ਆ ਵੀ ਚਲੋ ਸਾਡੇ ਗੇੜੇ ਜ਼ਿਆਦੇ ਨਹੀਂ, ਥੋੜ੍ਹੇ ਹੀ ਆ, ਚਾਰ ਪੰਜ ਗੇੜੇ ਵੱਜਣੇ ਸਾਡੇ। ਇਹ ਆ ਵੀ ਵੱਜਣੇ ਪੂਰੇ ਘੁੰਮ ਘੁਮਾ ਕੇ ਆ।
ਆਹ ਪਿਆ ਆਪਣਾ ਟਰਾਲਾ। ਲਓ ਜੀ ਦੋਸਤੋ, ਇੱਧਰ ਵੀ ਸਮਾਨ ਬਹੁਤ ਪਿਆ ਸੀ, ਬੈੱਡ, ਸੋਫਾ ਵਗੈਰਾ, ਉਹ ਵੀ ਅਸੀਂ ਦਿੱਤਾ ਸੁੱਟ ਸਾਰਾ ਕੁਛ। ਹੁਣ ਸਾਡੇ ਟੂਲ ਹੀ ਆ, ਹੋਰ ਕੁਛ ਨਹੀਂ ਆ। ਤੇ ਬਾਥ ਦੀ ਵੀ ਸਫਾਈ ਕਰਤੀ, ਟਾਈਲਾਂ ਟੂਲਾਂ ਤੋੜ ਕੇ ਸਾਰੀਆਂ ਸੁੱਟਤੀਆਂ। ਹੁਣ ਇਹਨੂੰ ਕੱਲ੍ਹ ਨੂੰ ਰਿਪੇਅਰ ਕਰਾਂਗੇ। ਤੇ ਇੱਧਰ ਵੀ ਬੈੱਡ ਸੀ ਤੇ ਸੋਫਾ ਵਗੈਰਾ, ਟੇਬਲ ਟੂਬਲ, ਉਹ ਵੀ ਸੁੱਟਤਾ। ਤੇ ਹਾਲਤ ਵੇਖੋ ਕਿੰਨੀ ਖਰਾਬ ਹੈ ਘਰ ਦੀ। ਤੇ ਡੈਂਪ ਆ ਕੇ ਦੇਖੋ ਕੀ ਹਾਲ ਬਣਿਆ। ਤੇ ਇੱਧਰ ਮਿਸਤਰੀ ਸਾਹਿਬ ਹੋਣੀ ਪੁੱਟਣ ਡਏ ਆ ਸਕਰਟਿੰਗ। ਆਹ ਲਾਹਤਾ ਇੱਕ ਪੀਸ ਅਸੀਂ। ਤੇ ਆਹ ਅਲਮਾਰੀ ਵੀ ਟੁੱਟੀ ਸੀ, ਇਹ ਵੀ ਸੁੱਟਤੀ ਆ। ਤੇ ਆਹ ਇੱਥੇ ਅਸੀਂ ਰੱਖਤੇ ਟੂਲ ਤੇ ਸ਼ੀਸ਼ੇ ਇਹਦੇ ਤੋੜ ਕੇ ਤੇ ਸੁੱਟਤੇ ਅਸੀਂ ਬਾਹਰ। ਤੇ ਹੁਣ ਆਹ ਸਾਡੀ ਸਕਰਟਿੰਗ ਪੁੱਟਣੀ ਅਸੀਂ ਤੇ ਬਾਕੀ ਸਾਰਾ ਕੁਛ ਅਸੀਂ ਸੁੱਟਤਾ। ਲਓ ਜੀ ਦੋਸਤੋ, ਕਾਰਪੇਟ ਵੀ ਅਸੀਂ ਚੁੱਕਤਾ ਤੇ ਸਾਰਾ ਸਮਾਨ, ਸਕਰਟਿੰਗ ਵਗੈਰਾ ਵੀ ਪੁੱਟਤੀ ਆ ਤੇ ਟੋਟਲੀ ਕਲੀਅਰ ਕਰਤਾ ਰੂਮ। ਤੇ ਸਾਈਡਾਂ ਤੇ ਵੀ ਜਿਹੜੇ ਕੋਈ ਸਕਰੂ ਵਗੈਰਾ ਲੱਗੇ ਸੀ, ਕਾਟਨਾਂ ਕੂਟਨਾਂ ਸਭ ਲਾਹਤੀਆਂ ਇਹਦੀਆਂ ਵੀ ਤੇ ਆਹ ਦੂਜਾ ਰੂਮ ਦੀਆਂ ਵੀ। ਤੇ ਟੂਲ ਰੱਖਤੇ ਅਸੀਂ ਇੱਧਰ। ਤੇ ਆਹ ਪਿਆ ਕਾਰਪੇਟ, ਇਹਨੂੰ ਹੁਣ ਆਪਾਂ ਸੁੱਟ ਦੇਣਾ। ਤੇ ਵੈਸੇ ਥੱਲਿਓਂ ਦੀ ਸਾਨੂੰ ਘੁੰਮ ਕੇ ਬੜਾ ਆਉਣਾ ਪੈਂਦਾ ਤੇ ਅਸੀਂ ਇੱਥੋਂ ਸ਼ਾਰਟਕਟ ਹੀ ਮਾਰਿਆ। ਵੇਖੋ, ਵਿੰਡੋ 'ਚੋਂ ਥੱਲੇ ਸੁੱਟਿਆ ਸਮਾਨ ਸਾਰਾ। ਤੇ ਉਹ ਆਪਣੀ ਪਈ ਟਰਾਲੀ ਸਕਿੱਪ। ਤੇ ਇੱਥੋਂ ਹੀ ਹੁਣ ਆਹ ਜਿਹੜਾ ਕਾਰਪੇਟ ਦੇ ਰੋਲ ਆ, ਇੱਥੋਂ ਹੀ ਸੁੱਟ ਦੇਣੇ ਹੁਣ ਅਸੀਂ ਥੱਲੇ। ਤੇ ਆਹ ਵੀ ਕਲੀਅਰ ਆ ਰੂਮ ਸਾਰਾ।